ਜਿਨ੍ਹਾਂ ਦਾ ਬਾਈ ਵਿਆਹ ਵਾਲਾ ਕੰਮ ਅੜਿਆ ਪਿਆ ਨਾ, ਜਮੀ ਅੜਿਆ ਪਿਆ, ਆਹ ਵੀਡੀਓ ਉਹਨਾਂ ਨੂੰ ਸੈਂਡ ਕਰ ਦਿਓ। ਇੱਕ ਪੱਤਰਕਾਰ ਆ ਬਾਈ ਅਜੀਤ ਅਖਬਾਰ ਦਾ, ਤਰਸੇਮ ਸਿੰਘ ਗਹਿਲ। ਮਹਿਲ ਕਲਾਂ ਆਇਆ ਆਪਾਂ ਤੇ ਦਫ਼ਤਰ ਆ ਬਾਈ ਦਾ ਵੈਡਿੰਗ ਚੁਆਇਸ ਬਰਨਾਲਾ, ਜਾਣੀ ਕਿ ਰਿਸ਼ਤੇ ਕਰਾਉਣ ਦਾ ਕੰਮ ਕਰਦਾਗਾ, A to Z ਰਿਸ਼ਤੇ, ਬਾਹਰਲੇ ਵੀ, ਸਰਕਾਰੀ ਨੌਕਰੀਆਂ ਵਾਲੇ ਵੀ। ਸਤਿ ਸ਼੍ਰੀ ਅਕਾਲ ਭੈਣੇ। ਹੈਗੇ ਬਾਈ ਜੀ? ਤੇ ਬਾਈ ਬੈਠੇ ਨੇ ਅੰਦਰ, ਤਰਸੇਮ ਸਿੰਘ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਜੀ?
ਠੀਕ ਠਾਕ ਸਰਪੰਚ ਸਾਹਿਬ ਜੀ ਆਇਆਂ।
ਲੈ ਆਪਾਂ ਗੱਲਾਂ ਬਾਤਾਂ ਕਰਨੀਆਂ ਨੇ ਜੀ।
ਜੀ ਬਾਈ ਜੀ।
ਪਹਿਲਾਂ ਹੁੰਦਾ ਸੀ ਰਿਸ਼ਤੇ ਲੋਕ ਪਿੰਡਾਂ ਚੋਂ ਕਰਾ ਦਿੰਦੇ ਸੀ, ਪਰ ਹੁਣ ਲੋਕ ਇਹ ਚੀਜ਼ ਤੋਂ ਪਿੱਛੇ ਹਟ ਗਏ।
ਬਿਲਕੁਲ ਬਾਈ ਜੀ।
ਉਹ ਕੀ ਕਾਰਨ? ਪਹਿਲਾਂ ਤਾਂ ਪਿੱਛੇ ਹਟਣ ਦਾ ਕਾਰਨ ਦੱਸੋ।
ਦੇਖੋ, ਵੱਡੀ ਗੱਲ ਤਾਂ ਇਹ ਆ ਬਾਈ ਜੀ, ਬਹੁਤੇ ਲੋਕ ਨਾ ਅੱਜ ਕੱਲ੍ਹ ਸੱਚ ਨਹੀਂ ਬੋਲਦੇ।
ਬਹਿ ਜਾਓ, ਪਹਿਲਾਂ ਤਾਂ ਆਪਾਂ ਥੱਕ ਜਾਂਗੇ।
ਅਸੀਂ ਕਰਕੇ ਨਾ ਹਰੇਕ ਬੰਦਾ ਸਰਪੰਚ ਸਾਹਿਬ ਇਹ ਹੁੰਦਾ ਵੀ ਵੀ ਅਗਲਾ ਕਹਿ ਜਾਂਦਾ ਵੀ ਯਾਰ ਵੀ ਕਿਤੇ ਕੋਈ ਕਮੀ ਨਾ ਨਿਕਲ ਜੇ, ਕੋਈ ਮੁੰਡਾ ਖਾਂਦਾ ਪੀਂਦਾ ਨਾ ਹੋਵੇ, ਨਸ਼ਿਆਂ ਨੁਸ਼ਿਆਂ ਦੀ ਬੜੀ ਮਾਰ ਚੱਲਦੀ ਆ।
ਹਾਂਜੀ ਹਾਂਜੀ
ਇਸ ਕਰਕੇ ਲੋਕ ਸਾਡੇ ਝਿਜਕਣ ਲੱਗ ਗਏ, ਪਿੱਛੇ ਲੱਗਣ ਲੱਗ ਗਏ।
ਫਿਰ ਤੁਸੀਂ ਕਿਵੇਂ ਪਤਾ ਕਰਦੇ ਹੋਗੇ?
ਪਤਾ ਤਾਂ ਸਰਪੰਚ ਸਾਹਿਬ ਅਸੀਂ ਤਾਂ ਕੁੜੀ ਵਾਲਿਆਂ ਨੂੰ ਕਹਿ ਦਿੰਦੇ ਆ ਵੀ ਤੁਸੀਂ ਪੜਤਾਲ ਕਰੋ, ਮੁੰਡੇ ਵਾਲਿਆਂ ਨੂੰ ਕਹਿ ਦਿੰਦੇ ਆ ਵੀ ਤੁਸੀਂ ਪੜਤਾਲ ਕਰੋ ਇਹਨਾਂ ਦੀ।
ਅੱਛਾ, ਕੁਛ ਨਾ ਕੁਛ ਤੁਸੀਂ ਵੀ ਕਰ ਲੈਂਦੇ ਹੋਗੇ।
ਨਹੀਂ, ਅਸੀਂ ਤਾਂ ਜਦੋਂ ਰਿਸ਼ਤਾ ਮੈਚ ਹੋਣ ਦੇ ਤਕਰੀਬਨ ਨੇੜੇ ਆਉਂਦਾ ਉਦੋਂ ਪੜਤਾਲ ਕਰਦੇ ਆ ਵੀ ਸਾਡੇ ਦਫ਼ਤਰ ਦਾ ਕਿਸੇ ਪੱਖੋਂ ਨਾਂ ਨਾ ਬਦਨਾਮ ਹੋਵੇ ਜੀ।
ਅੱਛਾ ਅੱਛਾ। ਤੇ ਕਿਸ ਤਰ੍ਹਾਂ ਦੇ ਰਿਸ਼ਤੇ ਆਪਣੇ ਲਈ ਜ਼ਿਆਦਾਤਰ ਨੇ?
ਆਪਣੇ ਕੋਲ ਸਾਰੇ ਹੀ ਆ ਬਾਈ ਜੀ, ਬਾਹਰਲੇ ਵੀ ਆ, ਅਸੀਂ ਜ਼ਿਆਦਾਤਰ ਬਾਹਰਲੇ ਰਿਸ਼ਤਿਆਂ ਤੇ ਕੰਮ ਕਰਦੇ ਆ।
ਹੂੰ
ਤੇ ਹੁਣ ਥੋੜ੍ਹਾ ਜਿਹਾ ਇਹ ਹੈਗਾ ਵੀ ਘਰੇਲੂ ਦਾ ਵੀ ਕਿਉਂਕਿ ਚੱਲਿਆ ਪਿਆ ਦੌਰ।
ਜਿਵੇਂ ਨੌਕਰੀਆਂ ਕਰਦੇ ਆ ਮੁੰਡੇ ਹਨਾ, ਪਰ ਰਿਸ਼ਤੇ ਉਹਨਾਂ ਨੂੰ ਹੋ ਨਹੀਂ ਰਹੇ, ਦਸ ਦਸ ਕਿੱਲੇ ਜ਼ਮੀਨ ਵਾਲਿਆਂ ਨੂੰ ਰਿਸ਼ਤੇ ਨਹੀਂ ਹੋ ਰਹੇ, ਕੀ ਕਾਰਨ ਹੈਗਾ?
ਦੇਖੋ, ਵੱਡੀ ਖੇਡ ਤਾਂ ਇਹ, ਵੱਡੀ ਘਾਟ ਤਾਂ ਜਿਹੜੀ ਕੁੜੀਆਂ ਦੀ ਆ ਬਾਈ ਜੀ, ਜਿਹੜੀਆਂ ਇੱਕ ਲਿੰਗ ਅਨੁਪਾਤ ਦੇ ਵਿੱਚ ਉਦੋਂ ਸੀਗੀ ਉੱਨੀ ਸੌ ਤਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ ਤੱਕ, ਉਹਦੀ ਪ੍ਰੋਬਲਮ ਹੈਗੀ ਆ।
ਹਾਂਜੀ
ਦੂਜੀ ਜਿਹੜੀ ਹੈਗੀ ਆ ਮਾਰ ਕਿਤੇ ਨਾ ਕਿਤੇ ਸਾਡੇ ਕਈ ਵਾਰੀ ਪੇਰੈਂਟਸ ਨੂੰ ਨਹੀਂ ਪਤਾ ਲੱਗਦਾ ਵੀ ਬੱਚਾ ਨਸ਼ਾ ਕਰਦਾ ਹੁੰਦਾ, ਕਿਉਂਕਿ ਬਾਹਰ ਉਹਦਾ ਜ਼ਰੂਰ ਪਤਾ ਹੁੰਦਾ ਜਿਹੜਾ।
ਹਾਂਜੀ ਬਾਹਰ ਪਤਾ ਹੁੰਦਾ। ਹਾਂਜੀ,
ਹਾਂ, ਇਹਦਾ ਕਾਰਨ ਥੋੜ੍ਹਾ ਜਿਹਾ ਨਸ਼ਿਆਂ 'ਚ ਜਿਹੜੀ ਖੜੋਤ ਆਈ ਵੀ ਆ ਬਾਈ ਜੀ।
ਜਾਣੀ ਕਿ ਕਿੰਨੇ ਕੁ ਟਾਈਮ 'ਚ ਰਿਸ਼ਤਾ ਕਰਵਾ ਦੋਗੇ ਜੇ ਕੋਈ ਆਵੇ?
ਬਾਈ ਜੀ ਸੰਜੋਗਾਂ ਦੀ ਖੇਡ ਆ, ਅਸੀਂ ਤਾਂ ਕਹਿੰਦੇ ਆ ਵੀ ਸਾਨੂੰ ਅੱਜ ਰਿਸ਼ਤਾ ਕਰਾਈਏ, ਤੜਕੇ ਫੀਸ ਲਈਏ ਅਗਲੇ ਤੋਂ।
ਅੱਛਾ, ਕਿਵੇਂ ਕੰਟੈਕਟ ਕਰੇ ਤੁਹਾਡੇ ਨਾਲ ਅਗਲਾ?
ਹਾਂ, ਕੰਟੈਕਟ ਤਾਂ ਬਾਈ ਸਾਡੇ ਜਿਹੜੇ ਦਫ਼ਤਰ ਦੇ ਨੰਬਰ ਨੇ, ਅਸੀਂ ਮੈਚਿੰਗ ਸੈੱਲ ਸਾਡਾ ਅੱਡ ਕੰਮ ਕਰਦਾ, ਕਸਟਮਰ ਡੀਲ ਅੱਡ ਹੈਗੀ ਆ, ਤੇ ਅੱਡੋ ਅੱਡ ਸਾਡੇ ਦਫ਼ਤਰ ਦੇ ਵਿੱਚ ਸੈੱਲ ਬਣੇ ਹੋਏ ਨੇ ਜਿਹੜੇ ਅਸੀਂ।
ਹੂੰ ਦਫ਼ਤਰ ਕਿੱਥੇ ਜੇ, ਇੱਕ ਵਾਰ ਐਡਰੈਸ?
ਦਫ਼ਤਰ ਆਪਣਾ ਬਾਈ ਮਹਿਲ ਕਲਾਂ ਗੀ, ਆਪਣੀ ਆਪਦੀ ਬਿਲਡਿੰਗ ਖਰੀਦ ਕੀਤੀ ਵੀ ਹੈ ਸਰਪੰਚ ਸਾਹਿਬ।
ਹਾਂਜੀ, ਕਿਰਾਏ 'ਤੇ ਨਹੀਂ ਬੈਠੇ ਵੀ ਹੈਗੇ।
ਨਹੀਂ ਨਹੀਂ, ਕਿਰਾਏ ਤੇ ਬਿਲਡਿੰਗ ਨਹੀਂ ਹੈਗੀ, ਆਪਣਾ ਆਪਦਾ ਬਣਾਇਆ। ਪਹਿਲਾਂ ਆਪਣਾ ਦਫ਼ਤਰ ਉੱਧਰਲੇ ਸੀ, ਉਹ ਛੋਟੀ ਰਹਿ ਗਈ ਸੀ ਬਿਲਡਿੰਗ, ਤੇ ਅਸੀਂ ਤਾਂ ਜਿਹੜਾ ਦੇਖ ਦਿਖਾਈ ਆ ਵੀ ਇੱਥੇ ਹੀ ਕਰਾ ਦਿੰਦੇ ਆ, ਸਾਰਾ ਕੁਝ ਇੱਥੇ ਹੀ ਕਰਵਾ ਦਿੰਦੇ ਆ।
ਹੂੰ
ਨੇੜੇ Verka milk plant, Ludhiana Raikot road, Mahal Kalan.
ਇੱਥੇ ਆ ਕੇ ਮਿਲਣਾ ਪਊ ਜਾਂ ਫੋਨ 'ਤੇ ਵੀ ਗੱਲਬਾਤ ਕਰ ਲਵਾਂ?
ਨਹੀਂ, ਫੋਨ ਤੇ ਬਾਈ ਜੀ ਗੱਲਬਾਤ ਹੋ ਜਾਊਗੀ, ਪਰ ਜੇ ਦਫ਼ਤਰ ਦੇ ਬਾਰੇ ਗੱਲਬਾਤ ਕਰਨੀ ਤਾਂ ਦਫ਼ਤਰ ਆਉਣਾ ਪੈਣਾ ਹੀ ਆ।
ਕਿੰਨੇ ਕੁ ਰਿਸ਼ਤੇ ਹੁਣ ਪਏ ਨੇ?
ਰਿਸ਼ਤਿਆਂ ਦਾ ਸਰਪੰਚ ਸਾਹਿਬ ਐਂ ਦੇਖ ਲਓ ਵੀ ਮੈਂ ਹੁਣ ਤੁਹਾਨੂੰ ਆਹ ਦਿਖਾਉਣਾ, ਇੱਕ ਮਿੰਟ ਤੁਹਾਨੂੰ ਲਾ।
ਹੂੰ ਅੱਛਾ, ਆਹ ਸਾਰੇ ਰਿਸ਼ਤੇ ਹੀ ਨੇ?
ਹਾਂ, ਇਹ ਸਾਰੇ ਰਿਸ਼ਤੇ ਨੇ, ਆਹ ਦੇਖ ਲਓ ਸੱਤ ਸੌ ਇਕਵੰਜਾ ਵਾ।
ਹੁਣ ਜਿਵੇਂ ਕੁੜੀਆਂ ਦੀਆਂ ਫੋਟੋਆਂ ਦੇਖ ਰਿਹਾ ਮੈਂ ਆਹ, ਫਿਰ ਇਹ ਮੁੰਡਿਆਂ ਨੂੰ ਕਦੋਂ ਭੇਜੋ ਕੁੜੀ ਦੀ ਫੋਟੋ?
ਨਹੀਂ, ਅਸੀਂ ਪਹਿਲਾਂ ਜਿਹੜੀ ਬੇਟੀ ਦੀ ਫੋਟੋ ਆ ਨਾ, ਉਹ ਅਸੀਂ ਉਹਦੇ ਪਰਿਵਾਰ ਤੋਂ ਪੁੱਛ ਕੇ ਭੇਜਦੇ ਹਾਂ ਵੀ ਬਾਈ ਜੀ
ਹੂੰ ਅੱਛਾ, ਵੀ ਆਹ ਡਾਟਾ ਮੁੰਡੇ ਦਾ, ਇੰਨੀ ਜ਼ਮੀਨ ਆ, ਅੱਛਾ ਵੀ ਭੇਜਤੀ ਜੀ।
ਹਾਂ ਹਾਂ ਭੇਜ, ਅਗਰ ਕਹਿੰਦਾ ਵੀ ਭੇਜ ਦਿਓ ਭੇਜ ਦਿੰਦੇ, ਜੇ ਨਹੀਂ ਕਹਿੰਦਾ ਫੇਰ ਨਹੀਂ ਭੇਜਦੇ। ਮੁੰਡੇ ਵਾਲਿਆਂ ਨੂੰ ਵੀ ਪੁੱਛਣਾ ਵੀ ਆਹ ਕੁੜੀ ਆ, ਆਹ ਪੜ੍ਹਾਈ ਆ, ਆਹ ਇੰਨੀ ਹਾਈਟ ਆ, ਆਹ ਪਰਿਵਾਰ ਆ, ਚਲਾਈਏ ਗੱਲ।
ਹਾਂਜੀ।
ਅਗਰ ਉਹ ਕਹਿੰਦਾ ਚਲਾਈਏ ਤਾਂ ਗੱਲ, ਫਿਰ ਮੁੰਡੇ ਦੀ ਫੋਟੋ, ਉਹਦੇ ਪਿਓ ਦਾ ਨਾਂ, ਪਿੰਡ, ਐਡਰੈਸ, ਪੜ੍ਹਾਈ ਕੰਪਲੀਟ ਦੇ ਦਈਦੀ ਆ।
ਸੋ ਕਿਸੇ ਨੇ ਬਾਈ ਕੋਈ ਰਿਸ਼ਤੇ ਬਾਰੇ ਗੱਲਬਾਤ ਕਰਨੀ ਹੈ, ਸਕਰੀਨ ਤੇ ਬਾਈ ਉਹਨਾਂ ਦਾ ਨੰਬਰ ਚੱਲ ਰਿਹਾ। ਪੇਸ਼ੇ ਤੌਰ ਤੇ ਬਾਈ ਹੋਰੀ ਪੱਤਰਕਾਰ ਨੇ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਹੈਗਾ। ਤੁਸੀਂ ਮਹਿਲ ਕਲਾਂ ਦਫ਼ਤਰ ਵੀ ਆ ਕੇ ਗੱਲਬਾਤ ਕਰ ਸਕਦੇ ਹੋ ਜਾਂ ਜਿਹੜੇ ਸਕਰੀਨ ਤੇ ਨੰਬਰ ਚੱਲ ਰਹੇ ਨੇ ਇਹਨਾਂ ਤੇ ਫੋਨ ਕਰਕੇ ਵੀ ਗੱਲਬਾਤ ਕਰ ਸਕਦੇ ਹੋ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।